ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਨੀਲ ਕੁਮਾਰ ਹੈ ਭਾਈ।
ਹਾਂਜੀ, ਕੀ ਹੋਇਆ ਅੱਜ?
ਭਾਈ, ਮੈਂ ਵੋਟ ਪਾਉਣ ਗਿਆ ਤੇ ਮੈਨੂੰ ਦੱਸਿਆ ਗਿਆ ਕਿ ਤੁਹਾਡੀ ਵੋਟ ਪੈ ਗਈ ਹੈ ਤੇ
ਕਿਹੜੀ ਜਗ੍ਹਾ ਤੋਂ?
ਇਹ ਹੈਗਾ ਆਪਣੇ ਅਰਜੁਨ ਨਗਰ ਦੇ ਵਿੱਚ ਹੈਗਾ Saint Soldiers Divine Public School, ਜਿੱਥੇ ਵੋਟਾਂ ਸੀ। ਪਿਛਲੀ ਵਾਰ ਵੀ ਇੱਥੇ ਪਾਈਆਂ, ਸਾਡੀਆਂ ਪੈਂਦੀਆਂ ਇੱਥੇ ਹੀ ਹਮੇਸ਼ਾ। ਤੇ ਪਰ ਐਤਕੀ ਜਦੋਂ ਵੋਟ ਪਾਉਣ ਗਏ ਤੇ ਉਹਨਾਂ ਨੇ ਕਹਿੰਦੇ ਤੁਹਾਡੀ ਵੋਟ ਪੈ ਗਈ। ਮੈਨੂੰ ਯਕੀਨ ਨਹੀਂ ਹੈ, ਮੈਂ ਉਹਨਾਂ ਕੋਲ ਚੈੱਕ ਕੀਤਾ, ਮੇਰੇ ਮਤਲਬ ਸਾਈਨ ਵੀ ਕੀਤੇ ਹੋਏ ਆ, ਬਟ ਸਾਈਨ ਮੇਰੇ ਮੈਚ ਨਹੀਂ ਹੈਗੇ। ਮੈਂ ਸਾਈਨ ਹੋਰ ਤਰੀਕੇ ਨਾਲ ਕਰਦਾ, ਉਹ ਸਾਈਨ ਹੋਰ ਤਰੀਕੇ ਨਾਲ ਕੀਤੇ ਗਏ, ਬਟ ਮੇਰੀ ਜਾਲੀ ਵੋਟ ਪਾਈ ਗਈ ਆ। ਔਰ ਇਹ ਵੀ ਨਹੀਂ ਪਤਾ ਕਿ ਕਿੰਨੀਆਂ ਕੁ ਵੋਟਾਂ ਜਾਲੀਆਂ ਅੰਦਰ ਮਤਲਬ ਪੈ ਚੁੱਕੀਆਂ, ਕਿਉਂਕਿ ਚਾਰ ਬੰਦੇ ਉਹਨਾਂ ਨੇ ਬਿਠਾਏ ਹੋਏ ਆ, ਚਾਰਾਂ ਵਿੱਚੋਂ ਕੋਈ ਵੀ ਬੰਦਾ ਇਹ ਜੱਜ ਨਹੀਂ ਕਰ ਸਕਿਆ ਕਿ ਵੋਟ ਮੈਂ ਪਾਈ ਆ ਕਿ ਨਹੀਂ ਪਾਈ ਹੈ।
ਕਿੰਨਾ ਨੰਬਰ ਸੀ ਆਪਣਾ ਵੋਟ ਦਾ?
ਮੇਰਾ 200 100 162 ਨੰਬਰ ਬੂਥ ਸੀਗਾ। ਹਾਂਜੀ, 162 ਨੰਬਰ।
ਅੰਦਰ ਗੱਲ ਹੋਈ ਉਹਨਾਂ ਨਾਲ, ਉਹਨਾਂ ਦਾ ਕੀ ਕਹਿਣਾ?
ਹਾਂਜੀ?
ਅੰਦਰ ਗੱਲ ਹੋਈ ਤੁਹਾਡੀ ਉਹਨਾਂ ਨਾਲ ਤਾਂ ਕੀ ਕਹਿਣਾ ਉਹਨਾਂ ਦਾ?
ਉਹਨਾਂ ਨੇ ਗੱਲ ਕੁਛ ਨਹੀਂ, ਉਹ ਕਹਿੰਦੇ ਭਾਜੀ ਤੁਹਾਡੀ ਟੈਂਡਰ ਵੋਟ ਪਾ ਦਿੰਦੇ। ਮੈਂ ਕਿਹਾ ਉਹ ਤਾਂ ਮੇਰਾ ਹੱਕ ਹੈ ਕਿ ਮੈਂ ਪਾ ਸਕਦਾ, ਹਨਾ, ਮੇਰਾ ਰਾਈਟ ਹੈ ਕਿ ਮੈਂ ਪਾ ਸਕਦਾ। ਪਰ ਮੈਂ ਪ੍ਰਸ਼ਾਸਨ ਕੋਲੋਂ ਔਰ ਇਹ ਬੰਦੇ ਜਿਹੜੇ ਇੱਥੇ ਸਰਕਾਰੀ ਬੰਦੇ ਬੈਠੇ ਆ, BLO ਹੈ ਜਾਂ ਕੋਈ ਹੋਰ ਵੀ ਬੰਦੇ ਹੈਗੇ, ਉਹਨਾਂ ਕੋਲੋਂ ਇਹ ਪੁੱਛਣਾ ਚਾਹੁੰਦਾ ਕਿ ਭਾਜੀ ਮੇਰੀ ਜਾਲੀ ਵੋਟ ਕਿਸ ਤਰ੍ਹਾਂ ਪੈ ਸਕਦੀ? ਤੁਸੀਂ ਇੱਥੇ ਬੈਠੇ ਹੋ, ਇੰਨੀ ਸਿਕਿਉਰਿਟੀ ਆ, ਦੇਖ ਸਕਦੇ ਹੋ ਤੁਸੀਂ ਵੀ ਮਤਲਬ ਬਾਹਰੋਂ ਵੀ ਫੋਰਸ ਮੰਗਾਈ ਹੋਈ ਆ, ਇੱਥੇ ਦੀ ਫੋਰਸ ਹੈਗੀ ਆ। ਬਟ ਸਰ ਇਹ ਮਤਲਬ ਇਹ ਕੋਈ ਮੈਟਰ ਨਹੀਂ ਹੈਗਾ ਕਿ ਬੰਦੇ ਦੀ ਵੋਟ ਮਤਲਬ ਕੋਈ ਹੋਰ ਪਾ ਗਿਆ, ਬੜਾ ਵੱਡਾ ਮੈਟਰ ਹੈ ਭਾਜੀ ਇਹ।
ਅੰਦਰ ਬੈਠੇ ਅਧਿਕਾਰੀਆਂ ਨੇ ਤੁਹਾਨੂੰ ਕੀ ਕਿਹਾ?
ਅੰਦਰ ਬੈਠੇ ਅਧਿਕਾਰੀਆਂ ਨਾਲ ਜਦੋਂ ਮੈਂ ਗੱਲਬਾਤ ਕੀਤੀ ਤੇ ਉਹਨਾਂ ਨੇ ਮੈਨੂੰ ਇਹੀ ਦੱਸਿਆ ਕਿ ਭਾਜੀ ਵੀ ਤੁਸੀਂ ਵੋਟ ਪਾ ਦਿਓ, ਕੋਈ ਨਹੀਂ, ਅਸੀਂ ਤੁਹਾਡੀ ਐਡਜਸਟ ਕਰਾ ਦਿੰਦੇ ਹਾਂ, ਸਾਡੇ ਕੋਲ ਇੱਕ ਮਤਲਬ ਅਦਰ ਵੇ ਹੈਗਾ ਜਿਹਦੇ ਥਰੂ ਆਪਾਂ ਇੱਕ ਵੋਟ ਪਾ ਸਕਦੇ। ਮੈਂ ਕਿਹਾ ਉਹ ਮੈਨੂੰ ਵੀ ਪਤਾ ਹੈਗਾ, ਪਰ ਮੈਂ ਇਹੀ ਮਤਲਬ ਚਾਹੁੰਦਾ, ਮੈਨੂੰ ਪੁੱਛਣਾ ਚਾਹੁੰਦਾ ਕਿ ਮੇਰੀ ਵੋਟ ਜਾਲੀ ਕਿਸ ਤਰ੍ਹਾਂ ਪੈ ਗਈ, ਇਹ ਕਿਸ ਤਰ੍ਹਾਂ ਹੋ ਸਕਦਾ? ਜੇ ਬੰਦੇ ਕੋਲ ਮੇਰੇ ਡਾਕੂਮੈਂਟ ਹੈਗੇ ਆ, ਮਤਲਬ it means ਬੰਦੇ ਕੋਲ ਮੇਰੇ ਡਾਕੂਮੈਂਟ ਹੈਗੇ ਆ, ਉਹ ਡਾਕੂਮੈਂਟ ਦਿਖਾ ਕੇ ਬੰਦੇ ਨੇ ਵੋਟ ਪਾਈ ਆ, ਤੇ ਕੱਲ ਨੂੰ ਬੰਦਾ ਉਹੀ ਡਾਕੂਮੈਂਟ ਦਿਖਾ ਕੇ ਕੁਝ ਵੀ ਕ੍ਰਾਈਮ ਕਰ ਸਕਦਾ, ਕੋਈ ਲੋਨ ਲੈ ਸਕਦਾ ਜਾਂ ਕੁਝ ਹੋਰ ਵੀ ਕਰ ਸਕਦਾ, ਹਨਾ? ਉਹਦੇ 'ਚ ਵੀ ਇਸ ਤਰ੍ਹਾਂ ਮੇਰੇ ਨਾਲ ਧੋਖਾ ਹੋ ਸਕਦਾ।
ਪ੍ਰਸ਼ਾਸਨ ਤੋਂ ਕੀ ਮੰਗ ਆਪਣੀ?
ਭਾਜੀ, ਮੈਂ ਪ੍ਰਸ਼ਾਸਨ ਤੋਂ, ਸਾਡੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ ਤੋਂ, ਚੋਣ ਇਲੈਕਸ਼ਨ ਕਮਿਸ਼ਨ ਤੋਂ ਇਹ ਮੰਗ ਕਰਦਾ, DPRO ਤੋਂ ਵੀ ਮੰਗ ਕਰਦਾ ਕਿ ਭਾਜੀ ਮੈਨੂੰ ਮੇਰੀ ਵੋਟ ਦਾ ਦੱਸਿਆ ਜਾਵੇ ਕਿ ਮੇਰੀ ਵੋਟ ਕਿੱਥੇ ਗਈ ਔਰ ਮੇਰੀ ਵੋਟ ਜਾਲੀ ਕਿਸ ਤਰ੍ਹਾਂ ਪੈ ਗਈ।
ਤੇ ਡਿਊਟੀ ਅਫਸਰ ਜਿਹੜੇ ਅੰਦਰ ਬੈਠੇ ਆ, ਇਹਨਾਂ ਦਾ ਕੀ ਕਹਿਣਾ ਤੁਹਾਨੂੰ?
ਮੌਕੇ ਤੇ ਡਿਊਟੀ ਅਫਸਰ ਜਿਹੜੇ ਬੈਠੇ ਸੀਗੇ, ਉਹਨਾਂ ਨੇ ਸਾਨੂੰ ਇਹੀ ਦੱਸਿਆ ਵੀ ਮਤਲਬ ਆ ਤੁਹਾਡੇ ਲਿਸਟ ਹੈਗੀ ਹੈ ਜੀ, ਐਨੇ ਸੁਨੀਲ ਕੁਮਾਰ ਨਾਮ ਦੇ ਬੰਦੇ ਵੋਟ ਪਾ ਚੁੱਕੇ ਆ, ਬਟ ਤੁਹਾਡੀ ਵੋਟ ਕਿਸ ਤਰ੍ਹਾਂ ਪਈ ਸਾਨੂੰ ਨਹੀਂ ਪਤਾ।
ਸਾਰਾ ਐਡਰੈਸ ਸੇਮ ਸੀਗੇ?
ਨਹੀਂ ਨਹੀਂ, ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਭਾਜੀ? ਜੇ ਮੇਰਾ ਨਾਮ ਸੁਨੀਲ ਕੁਮਾਰ ਹੈ, ਹੋਰ ਵੀ ਸੁਨੀਲ ਕੁਮਾਰ ਹੋਣਗੇ, ਉਹਨਾਂ ਦਾ ਐਡਰੈਸ ਚੇਂਜ ਹੈ, ਫਾਦਰ ਨੇਮ ਚੇਂਜ ਹੈ, ਉਹਨਾਂ ਦੇ ਮੋਬਾਈਲ ਨੰਬਰ ਚੇਂਜ ਹੈ, ਉਹਨਾਂ ਦੇ ਆਧਾਰ ਕਾਰਡ ਨੰਬਰ ਚੇਂਜ ਹੈ। ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਭਾਜੀ?
ਮੈਂ BLO ਮੈਨੂੰ
BLO ਸਾਹਿਬ ਜਿਹੜੀ ਆ ਕਹਿ ਰਹੇ ਨੇ ਮੇਰੇ ਨਾਮ ਦੀ ਕੋਈ ਹੋਰ ਵੋਟ ਪਾ ਗਿਆ ਹੈਗਾ।
ਹਾਂ।
ਇਹ ਉਹ ਵੋਟ ਪਾਉਣ ਲਈ ਆਏ ਨੇ, ਉਹਨਾਂ ਨੂੰ ਮਨਾ ਕਰ ਦਿੱਤਾ, ਤੁਹਾਡੇ ਨਾਮ ਦੀ ਵੋਟ ਪੈ ਚੁੱਕੀ ਹੈ ਕਿ?
ਮਨਾ ਥੋੜ੍ਹਾ ਕੀਤਾ, ਮੈਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਮਨਾ ਨਹੀਂ ਕਰ ਸਕਦੇ।
ਨਹੀਂ, ਵੋਟ ਐਦਾਂ ਪੈ ਗਈ ਇਹਨਾਂ ਦੇ ਨਾਮ ਦੀ, ਕੋਈ ਹੋਰ ਪਾ ਗਿਆ ਵੋਟ?
ਉਹ ਹੁਣ ਉਹ ਕਹਿੰਦੇ ਜਿਹੜਾ ਵੋਟ ਪਾਉਣ ਗਿਆ, ਉਹਨੇ ਦੇਖਿਆ ਵੀ ਵੋਟ ਪੈ ਗਈ ਆ।
ਜੀ। ਨਹੀਂ, ਵੋਟ ਪੈ ਗਈ ਹੈ ਤੁਹਾਡੇ ਕੋਲ, ਤੁਸੀਂ BLO, ਤੁਹਾਡੇ ਕੋਲ ਹੋਣੇ ਚਾਹੀਦੇ ਆ, ਬੰਦਾ ਤੁਹਾਡੇ ਕੋਲ ਮੌਜੂਦ ਹੈ।
ਥੋੜ੍ਹਾ ਸਬੂਤ ਚਾਹੀਦਾ।
ਵੋਟ ਉੱਥੇ ਅੰਦਰ ਕਿਹੜੀ ਵੋਟ ਪਾ ਰਹੇ ਨੇ, ਬੰਦਾ ਉਹਨਾਂ ਨੇ ਪਛਾਣ ਕੇ ਉਹਨਾਂ ਨੇ ਕਾਰਡ ਦੇਖਿਆ ਗਿਆ ਸੀ ਕਿਹੜੇ ਵੋਟ ਪਾ ਰਹੇ ਸੀ।
ਕੀ ਪਤਾ ਮੈਂ
ਕੀ ਹੁਣ ਤੁਸੀਂ ਉਹਨਾਂ ਨੂੰ ਕਹਿ ਦਿਓ ਆਓ ਤੁਹਾਡੀ ਵੋਟ ਪਵਾ ਦਿੰਨੇ ਆਪਾਂ, ਐਦਾਂ ਹੁੰਦਾ ਹੈ ਹਮੇ ਕੋਈ ਹੋਰ ਵੋਟ ਪਾ ਗਿਆ ਤਾਂ ਉਹਨਾਂ ਦੀ ਦੁਬਾਰਾ ਵੋਟ ਪੈ ਸਕਦੀ ਹੈ ਏਦਾਂ?
ਮੇਰੇ ਕੋਲ ਪੁੱਛਦੇ ਹੋ, ਡੀਸੀ ਨੂੰ ਪੁੱਛੋ।
ਉਹ ਤਾਂ ਸਰ ਤੁਸੀਂ ਮੌਕੇ ਤੇ ਤੁਸੀਂ ਉਹਨਾਂ ਨਾਲ ਗੱਲ ਕਰੋ ਤੇ ਡੀਸੀ ਸਾਹਿਬ ਨੂੰ ਆਪਾਂ ਪੁੱਛ ਲਾਂਗੇ। ਤੁਸੀਂ ਮੌਕੇ ਤੇ ਉਹਨਾਂ ਨੂੰ ਪੁੱਛ ਰਹੇ ਹੋ, ਬੈਠੋ ਮੇਰੇ ਨਾਲ, ਮੈਂ ਤੁਹਾਡੀ ਵੋਟ ਪਵਾ ਦੂੰਗਾ। ਤੁਸੀਂ ਇੰਨੀ ਗੱਲ ਕਹੀ ਹੈ ਨਾ ਉਹਨਾਂ ਨੂੰ?
ਉਹ ਹੁੰਦੀ ਹੈ, ਟੈਂਡਰ ਵੋਟ ਹੁੰਦੀ ਹੈ।
ਟੈਂਡਰ ਵੋਟ ਹੁੰਦੀ ਹੈ, ਮੰਨ ਗਏ ਟੈਂਡਰ, ਉਹਨਾਂ ਨੇ ਫਿਰ ਕਿਹੜੀ ਮਰਜ਼ੀ ਪਵਾ ਸਕਦਾ।
ਕੁਛ ਨਹੀਂ ਹੋਇਆ ਨਾ ਕੋਈ ਜਗ੍ਹਾ।
ਪਾ ਥੋੜੋ ਸਕਦਾ ਹੈ।
ਉਹਨਾਂ ਦੇ ਨਾਮ ਦੀ ਵੋਟ ਪੈ ਤੇ ਗਈ ਹੋਈ ਹੈ।
ਉਹ ਹੈਗਾ ਜੇ ਪੈ ਜਵੇ ਤਾਂ।
ਅੱਛਾ ਜੀ, ਚਲੋ ਠੀਕ ਹੈ।
ਏਦਾਂ ਨਹੀਂ ਜੇ ਕਹਿੰਦੇ ਸਹੀ ਹੈ ਬੰਦਾ, ਉਹ ਹੀ ਗਲਤੀ।
ਵੱਡੇ ਭਾਜੀ, ਉਹ ਜਿਹੜੇ ਟਿੱਕ ਮਾਰ ਬੰਦੇ ਬੈਠੇ, ਉਹ ਠੀਕ ਹੈ, ਚੈੱਕ ਕਰਦੇ। ਜਿਹੜੇ ਲਾਸਟ ਜਾ ਕੇ ਆਇਡੈਂਟੀ ਚੈੱਕ ਕਰਦੇ ਆ, ਫੇਸ ਚੈੱਕ ਕਰਦੇ ਉਹ
ਆ ਚੱਕੋ, ਮੈਂ ਲਿਸਟ ਕਢਾਈ ਆ।